ਲਓ ਜੀ, ਆ ਨਵੀਂ ਸੁਣ ਲਓ। ਭਗਵੰਤ ਮਾਨ ਸਰਕਾਰ ਨੇ ਦੋ ਵੱਡੇ ਐਕਸ਼ਨ ਕੀਤੇ ਨੇ। ਇੱਕ ਐਕਸ਼ਨ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕੋ ਦਮ ਇੱਕ ਸੌ ਬਾਈ ਦੇ ਕਰੀਬ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਦੇ ਬਦਲੀਆਂ ਕਰ ਦਿੱਤੀਆਂ ਨੇ, ਤੇ ਦੂਜੇ ਵੱਡੇ ਐਕਸ਼ਨ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਤਿੰਨ ਵੱਡੇ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਹੈ। ਹੁਣ ਇਹ ਦੋਵੇਂ ਐਕਸ਼ਨ ਕਿਉਂ ਲਏ ਗਏ ਨੇ, ਕਿੱਥੇ ਲਏ ਗਏ ਨੇ, ਪੂਰੀ ਜਾਣਕਾਰੀ ਤੁਹਾਨੂੰ ਮੈਂ ਦਿੰਨਾ। ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ ਕਿ ਕੀ ਭਗਵੰਤ ਮਾਨ ਸਰਕਾਰ ਦੇ ਇਹ ਦੋਨੇ ਐਕਸ਼ਨ ਠੀਕ ਨੇ ਜਾਂ ਤੁਹਾਨੂੰ ਗਲਤ ਲੱਗਦੇ ਨੇ। ਵੇਖੋ, ਜਿਹੜੇ ਤਿੰਨ ਅਫਸਰ ਸਸਪੈਂਡ ਕੀਤੇ ਨੇ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕੂਮ ਕਲਾਂ ਦਾ ਜਿਹੜਾ ਇਲਾਕਾ ਹੈ, ਉੱਥੇ ਛੇ ਪਿੰਡਾਂ ਦੀ ਇੱਕ ਸੌ ਵੀਹ ਕਰੋੜ ਜਿਹੜੀ ਪੰਚਾਇਤੀ ਗ੍ਰਾਂਟ ਹੈ, ਉਹਦੇ ਵਿੱਚ ਵੱਡਾ ਘਪਲਾ ਸਾਹਮਣੇ ਆਇਆ, ਤੇ ਉਸ ਘਪਲੇ ਨਾਲ ਜੁੜ ਕੇ ਤਿੰਨ ਬੀਡੀਪੀਓ ਤਿੰਨ ਬੀਡੀਪੀਓ ਸਸਪੈਂਡ ਕੀਤੇ ਗਏ ਨੇ। ਜਿਹੜੇ ਤਿੰਨ ਬੀਡੀਪੀਓ ਸਸਪੈਂਡ ਕੀਤੇ ਗਏ ਨੇ, ਉਹਨਾਂ ਦੇ ਨਾਂ, ਇੱਕ ਦਾ ਨਾਂ ਰੁਪਿੰਦਰਜੀਤ ਹੈ, ਦੂਜੇ ਦਾ ਨਾਂ ਹਰਸਿਮਰਤ ਹੈ ਔਰ ਤੀਜੇ ਦਾ ਨਾਂ ਗੁਰਪ੍ਰੀਤ ਹੈ। ਹੁਣ ਇਹ ਤਿੰਨ ਬੀਡੀਪੀਓ ਸਸਪੈਂਡ ਕਿਉਂ ਕੀਤੇ ਗਏ ਨੇ? ਛੇ ਪਿੰਡ ਨੇ ਕੂਮ ਕਲਾਂ ਦੇ ਲੁਧਿਆਣੇ ਦੇ। ਪਹਿਲਾ ਪਿੰਡ ਹੈ ਸੇਮਪੁਰ, ਦੂਸਰਾ ਪਿੰਡ ਹੈ ਸੋਲੰਕੀਆਣਾ, ਤੀਸਰਾ ਪਿੰਡ ਹੈ ਥੋਕੜ ਗੁਜਰਾ, ਚੌਥਾ ਪਿੰਡ ਹੈ ਸੇਖੋਵਾਲ, ਪੰਜਵਾਂ ਪਿੰਡ ਹੈ ਕੜਿਆਣਾ ਖੁਰਦ ਤੇ ਛੇਵਾਂ ਪਿੰਡ ਹੈ ਧਨਾਂਸੂ। ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਪੰਚਾਇਤੀ ਜ਼ਮੀਨਾਂ ਤੋਂ ਪੈਸਾ ਆਉਂਦਾ ਹੈ, ਦੋ ਸੌ ਚੁਤਾਲੀ ਕਰੋੜ ਦੇ ਕਰੀਬ ਰੁਪਈਆ ਸੀਗਾ, ਜਿਹਦੇ ਵਿੱਚੋਂ ਇੱਕ ਸੌ ਵੀਹ ਕਰੋੜ ਰੁਪਈਆ ਗਲਤ ਤਰੀਕਿਆਂ ਦੇ ਨਾਲ ਪੰਚਾਇਤਾਂ ਤੇ ਸਰਪੰਚਾਂ ਦੇ ਨਾਲ ਮਿਲ ਕੇ ਇਹਨਾਂ ਨੇ ਕਢਾਇਆ ਤੇ ਉਹਨੂੰ ਫਿਰ ਗਲਤ ਤਰੀਕੇ ਨਾਲ ਉਹਦੇ 'ਚ ਗੜਬੜ ਕੀਤੀ। ਇਹ ਦੋਸ਼ ਜਦ ਲੱਗੇ ਤਾਂ ਫਿਰ ਇਹ ਜਿਹੜੇ ਤਿੰਨ ਬੀਡੀਪੀਓ ਨੇ, ਇਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਇਹਨਾਂ ਨੂੰ ਸਸਪੈਂਡ ਕੀਤਾ ਗਿਆ। ਜਿਹੜੇ ਪੰਚਾਇਤ ਸਕੱਤਰ ਨੇ ਅਜੀਤ ਬਾਲਾ ਜੋਸ਼ੀ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਤੇ ਐਕਸ਼ਨ ਲੈ ਚੁੱਕੇ ਹਾਂ, ਤੇ ਜਿਹੜੇ ਡਾਇਰੈਕਟਰ ਨੇ ਪੰਚਾਇਤੀ ਵਿਭਾਗ ਦੇ ਜਿਹੜੇ ਉਮਾ ਸ਼ੰਕਰ, ਉਹਨਾਂ ਨੇ ਕਿਹਾ ਕਿ ਜਿਹੜੇ ਪੰਚਾਇਤ ਸੈਕਟਰੀ ਨੇ ਚਾਰ ਪੰਜ ਹੋਰ, ਉਹਨਾਂ ਤੇ ਵੀ ਆਉਣ ਵਾਲੇ ਦਿਨਾਂ 'ਚ ਕਾਰਵਾਈ ਹੋਵੇਗੀ। ਹੁਣ ਦੂਜੇ ਪਾਸੇ ਇੱਕ ਸੌ ਬਾਈ ਦੇ ਕਰੀਬ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ, ਉਹਨਾਂ ਦੇ ਤਬਾਦਲੇ ਕੀਤੇ ਗਏ, ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ। ਤੇ ਉੱਥੇ ਮਾਮਲਾ ਇਹ ਬਣ ਗਿਆ ਕਿ ਕਈ ਤਹਿਸੀਲਦਾਰ ਉਹਨਾਂ ਬਦਲੀਆਂ ਨੂੰ ਮੰਨ ਨਹੀਂ ਰਹੇ, ਉਹ ਜੁਆਇਨ ਨਹੀਂ ਕਰ ਰਹੇ। ਤੇ ਅੱਜ ਭਗਵੰਤ ਮਾਨ ਸਰਕਾਰ ਦੇ ਬੁਲਾਰੇ ਨੇ ਕਿਹਾ ਕਿ ਜਿਹੜੇ ਜੁਆਇਨ ਨਹੀਂ ਕਰਨਗੇ ਤਹਿਸੀਲਦਾਰ ਬਦਲੀ ਵਾਲੀ ਥਾਂ ਤੇ, ਉਹਨਾਂ ਦੇ ਉੱਪਰ ਅਸੀਂ ਸਖਤ ਕਾਰਵਾਈ ਕਰਾਂਗੇ। ਪਿਛਲੇ ਦਿਨੀ ਵੀ ਜਦੋਂ ਕੋਈ ਤਹਿਸੀਲਦਾਰ ਹੜਤਾਲ ਤੇ ਚਲੇ ਗਏ ਸੀਗੇ, ਜਦੋਂ ਇੱਕ ਤਹਿਸੀਲਦਾਰ ਦੇ ਉੱਪਰ ਰਿਸ਼ਵਤਖੋਰੀ ਦਾ ਦੋਸ਼ ਲੱਗਿਆ ਸੀ, ਬਾਕੀਆਂ ਨੇ ਹੜਤਾਲ ਕਰਤੀ ਸੀ, ਉਦੋਂ ਫਿਰ ਭਗਵੰਤ ਮਾਨ ਨੇ ਇਹ ਫੈਸਲਾ ਲਿਆ ਸੀਗਾ ਵੀ ਜਿਹੜੇ ਤਾਂ ਆਉਣਾ ਆ ਜਾਓ, ਨਹੀਂ ਤਾਂ ਫਿਰ ਅਸੀਂ ਤੁਹਾਨੂੰ ਪੱਕੀ ਛੁੱਟੀ ਤੇ ਭੇਜਦੇ ਹਾਂ। ਉਸ ਤੋਂ ਬਾਅਦ ਫਿਰ ਇੱਕਦਮ ਤਹਿਸੀਲਦਾਰ ਜਿਹੜੇ ਨੇ ਉਹ ਸਿੱਧੇ ਹੋ ਗਏ ਸੀ, ਕੰਮ ਤੇ ਆ ਗਏ ਸੀ।
ਤੇ ਹੁਣ ਫਿਰ ਉਹੀ ਸਥਿਤੀ ਬਣੀ ਹੈ। ਆਉਣ ਵਾਲਾ ਟਾਈਮ ਦੱਸੇਗਾ ਇਸ ਮਾਮਲੇ ਦਾ ਕੀ ਬਣਦਾ ਹੈ। ਪਰ ਦੂਜੇ ਪਾਸੇ ਜਿਹੜਾ ਛੇ ਪਿੰਡਾਂ ਦੇ ਪੰਚਾਇਤੀ ਫੰਡ ਦੇ ਵਿੱਚ ਇੱਕ ਸੌ ਵੀਹ ਕਰੋੜ ਦੇ ਗਬਨ ਦੇ ਮਾਮਲੇ 'ਚ ਤਿੰਨ ਬੀਡੀਪੀਓ ਸਸਪੈਂਡ ਕੀਤੇ ਗਏ ਨੇ, ਉਹ ਬਹੁਤ ਗੰਭੀਰ ਮਾਮਲਾ ਹੈ। ਹੁਣ ਉਹ ਮਾਮਲਾ ਕਿਸੇ ਇੱਕ ਬਲਾਕ ਦਾ ਜਾਂ ਇੱਕ ਜ਼ਿਲ੍ਹੇ ਦਾ ਨਹੀਂਗਾ, ਇਹ ਤਾਂ ਜੇ ਬਰੀਕੀ ਨਾਲ ਛਾਣਬੀਣ ਕੀਤੀ ਜਾਏ, ਸਾਰੀਆਂ ਪੰਚਾਇਤਾਂ ਨੂੰ ਜਿੰਨੀਆਂ ਗ੍ਰਾਂਟਾਂ ਆਈਆਂ ਨੇ ਔਰ ਜਿੰਨਾ ਪੰਚਾਇਤੀ ਜ਼ਮੀਨਾਂ 'ਚੋਂ ਪੈਸਾ ਇਕੱਠਾ ਹੁੰਦਾ ਉਹਦੀ ਜੇ ਬਰੀਕੀ ਨਾਲ ਸਾਰੇ ਪੰਜਾਬ ਦੇ ਸਾਰੇ ਇਲਾਕਿਆਂ ਦੀ, ਸਾਰੇ ਪਿੰਡਾਂ ਦੀ, ਸਾਰੀਆਂ ਤਹਿਸੀਲਾਂ ਦੀ ਛਾਣਬੀਣ ਕੀਤੀ ਜਾਏ ਤਾਂ ਬਹੁਤ ਸਾਰੇ ਪੰਚਾਇਤਾਂ ਤੇ ਸਰਪੰਚ ਤੇ ਬਹੁਤ ਸਾਰੇ ਇਹ ਜਿਹੜੇ ਬੀਡੀਪੀਓ ਨੇ, ਬਹੁਤ ਸਾਰੇ ਜਿਹੜੇ ਪੰਚਾਇਤ ਸੈਕਟਰੀ ਨੇ, ਉਹਨਾਂ ਤੇ ਕਾਰਵਾਈ ਕਰਨੀ ਪਵੇਗੀ। ਕਿਉਂਕਿ ਜਿੰਨਾ ਪੈਸਾ ਗ੍ਰਾਂਟਾਂ ਦੇ ਰੂਪ 'ਚ ਪੰਚਾਇਤਾਂ ਨੂੰ ਆਉਂਦਾ ਹੈ, ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਦਾ ਵੀਹ ਪਰਸੈਂਟ ਵੀ, ਵੀਹ ਫੀਸਦੀ ਵੀ ਪਿੰਡਾਂ ਦੇ ਉੱਪਰ ਖਰਚ ਨਹੀਂ ਹੁੰਦਾ, ਉਹ ਖਾਧਾ ਪੀਤਾ ਜਾਂਦਾ ਹੈ ਤੇ ਖਾਧਾ ਪੀਤਾ ਜਾਂਦਾ ਮਿਲ ਮਿਲਾ ਕੇ। ਬੀਡੀਪੀਓ, ਪੰਚਾਇਤ ਸੈਕਟਰੀ ਤੇ ਕੁਝ ਸਰਪੰਚ ਮਿਲ ਕੇ ਛਕ ਛਕਾ ਕਰਦੇ ਨੇ। ਦੇਖੋ, ਜਿਹੜਾ ਇਮਾਨਦਾਰ ਹੈ ਉਹਨੂੰ ਅਸੀਂ ਬਹੁਤ ਇੱਜ਼ਤ ਦਿੰਦੇ ਹਾਂ, ਪਰ ਸਾਹਮਣੇ ਇਹ ਸੱਚ ਹੈ, ਪੰਚਾਇਤੀ ਜ਼ਮੀਨਾਂ ਦੇ ਵਿੱਚ ਜਿੱਦਾਂ ਪੰਚਾਇਤੀ ਜ਼ਮੀਨਾਂ ਵਾਲੇ ਫੰਡਾਂ ਦੇ ਵਿੱਚ ਆਹ ਘਪਲੇ ਦੀ ਗੱਲ ਆ ਰਹੀ ਹੈ ਤੇ ਤਿੰਨ ਬੀਡੀਪੀਓ ਸਸਪੈਂਡ ਕਰਨੇ ਪੈ ਗਏ ਨੇ, ਇਸੇ ਤਰ੍ਹਾਂ ਪੰਚਾਇਤੀ ਜ਼ਮੀਨਾਂ ਤੋਂ ਵੀ ਬਹੁਤ ਮੋਟਾ ਪੈਸਾ ਇਕੱਠਾ ਹੁੰਦਾ, ਉਹ ਜਿਹੜੇ ਬੀਡੀਪੀਓ ਨੇ ਉਹ ਜਮ੍ਹਾਂ ਕਰਾ ਦਿੰਦੇ ਨੇ। ਬਹੁਤ ਸਾਰਾ ਪੈਸਾ ਜਿਹੜਾ ਹੈ ਉਹਦੇ 'ਚ ਗੜਬੜ ਹੁੰਦੀ ਹੈ, ਕੋਈ ਪਾਰਦਰਸ਼ਤਾ ਹੈ ਨਹੀਂ ਗੀ, ਸਿਰਫ ਐਵੇਂ ਕਾਗਜ਼ਾਂ ਦੇ ਝੂਠੇ ਮੂਠੇ ਢਿੱਡ ਭਰੇ ਜਾਂਦੇ ਨੇ। ਫਿਰ ਜਿੰਨਾ ਪਿੰਡਾਂ ਨੂੰ ਸਰਕਾਰੀ ਮਸ਼ੀਨਰੀ ਆਉਂਦੀ ਹੈ, ਖੇਤੀਬਾੜੀ ਦੇ ਸੰਦ ਆਉਂਦੇ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੱਡੇ ਗੜਬੜਾਂ, ਵੱਡੇ ਘਪਲੇ ਹੋਏ ਨੇ। ਪੰਜਾਬ ਸਰਕਾਰ ਤੋਂ ਲੋਕਾਂ ਨੂੰ ਉਮੀਦ ਸੀ ਵੀ ਇਹ ਜਾਂਚ ਕਰਾਉਣਗੇ, ਇਹ ਪੜਤਾਲ ਕਰਾਉਣਗੇ, ਘਪਲੇ ਬਾਹਰ ਨਿਕਲਣਗੇ, ਪਰ ਨਹੀਂ ਨਿਕਲੇ, ਜਾਂਚਾਂ ਨਹੀਂ ਹੋਈਆਂ। ਕਿਉਂ? ਕਿਉਂਕਿ ਜਿਨ੍ਹਾਂ ਨੇ ਜਾਂਚ ਕਰਨੀ ਹੈ ਉਹ ਸਾਰੇ ਤਾਂ ਰਲੇ ਹੁੰਦੇ ਨੇ। ਇਹ ਚਾਹੀਦਾ ਕਿ ਜੇਕਰ ਇਹ ਜਿਹੜਾ ਪੰਚਾਇਤਾਂ ਦੇ ਗ੍ਰਾਂਟਾਂ ਵਾਲਾ ਜਾਂ ਪੰਚਾਇਤੀ ਜ਼ਮੀਨਾਂ ਦੇ ਫੰਡਾਂ ਵਾਲਾ ਜਾਂ ਪੰਚਾਇਤਾਂ ਨੂੰ ਆਏ ਜਿਹੜੇ ਖੇਤੀ ਦੇ ਸੰਦ ਨੇ ਉਹਨਾਂ ਦੇ ਘਪਲਿਆਂ ਦੀ ਜਾਂਚ ਕਰਾਉਣੀ ਹੈ, ਤਾਂ ਇਹਦੇ ਲਈ ਬਿਲਕੁਲ ਕਿਸੇ ਹੋਰ ਮਹਿਕਮੇ ਤੋਂ ਕਰਾਈ ਜਾਣੀ ਚਾਹੀਦੀ ਹੈ। ਜਿਹੜਾ ਮਹਿਕਮਾ ਪਹਿਲਾਂ ਤੋਂ ਹੀ ਇਹਨਾਂ ਦੇ ਨਾਲ ਤਾਲਮੇਲ 'ਚ ਨਾ ਹੋਵੇ, ਉਸ ਕਿਸੇ ਡਿਪਾਰਟਮੈਂਟ ਤੋਂ ਫਿਰ ਸਾਰੀ ਜਿਹੜੀ ਜਾਂਚ ਪੜਤਾਲ ਆ ਉਹਦੇ ਤੱਥਾਂ ਸਬੂਤਾਂ ਦੇ ਨਾਲ ਇਨਕੁਆਰੀ ਹੋਣੀ ਚਾਹੀਦੀ ਆ। ਔਰ ਇਨਕੁਆਰੀ ਦੇ ਲਈ ਇਹ ਇੱਕ ਰੂਲ ਬਣਾਇਆ ਜਾਣਾ ਚਾਹੀਦਾ ਵੀ ਜਦੋਂ ਜਿਹੜੀ ਟੀਮ ਪਿੰਡ 'ਚ ਇਨਕੁਆਰੀ ਕਰਨ ਜਾਏਗੀ, ਉਹ ਗੁਰਦੁਆਰਾ ਸਾਹਿਬ 'ਚ ਸਪੀਕਰ ਤੋਂ ਅਨਾਉਂਸਮੈਂਟ ਕਰਕੇ ਸਾਰੇ ਪਿੰਡ ਨੂੰ ਇਕੱਠਾ ਹੋਣ ਦਾ ਇੱਕ ਦੋ ਦਿਨ ਪਹਿਲਾਂ ਅਨਾਉਂਸਮੈਂਟ ਕਰੇਗੀ। ਸਾਰਾ ਪਿੰਡ ਨੂੰ ਇਕੱਠਾ ਕੀਤਾ ਜਾਵੇ, ਉੱਥੇ ਫਿਰ ਸਰਪੰਚ ਤੋਂ ਪੁੱਛਿਆ ਜਾਵੇ ਵੀ ਇੰਨਾ ਪੈਸਾ ਤੈਨੂੰ ਆਇਆ, ਕੀ ਤੂੰ ਪਿੰਡ ਤੇ ਲਾਇਆ? ਫਿਰ ਪਿੰਡ ਦੇ ਲੋਕਾਂ ਤੋਂ ਪੁੱਛਿਆ ਜਾਵੇ ਵੀ ਕੀ ਪਿੰਡ ਨੂੰ ਇੰਨੇ ਸੰਦ ਆਏ ਨੇ, ਕੀ ਆਹ ਸਾਰਾ ਕੁਝ ਹੋਇਆ, ਤੇ ਉਹਦੀ ਵੀਡੀਓਗ੍ਰਾਫੀ ਹੋਵੇ, ਜਿਹੜਾ ਮਰਜ਼ੀ ਦੇਖ ਸਕਦਾ ਹੋਵੇ, ਨੈੱਟ ਤੇ ਚੜਾਈ ਜਾਵੇ, ਭਾਵੇਂ ਅੱਧੇ ਘੰਟੇ ਦੀ ਲਗਾਤਾਰ ਵੀਡੀਓਗ੍ਰਾਫੀ ਚਾਲੀ ਪੰਜਾਹ ਮਿੰਟ ਦੀ ਕਰਨੀ ਪਵੇ, ਉਹ ਕਰਨੀ ਚਾਹੀਦੀ ਆ। ਤਾਂ ਫਿਰ ਪਤਾ ਲੱਗੇਗਾ ਕਿੰਨੇ ਪਿੰਡਾਂ ਨੂੰ ਕਿੰਨੀ ਸਰਕਾਰੀ ਗ੍ਰਾਂਟ ਆਈ, ਕਿੰਨਾ ਪੰਚਾਇਤੀ ਜ਼ਮੀਨਾਂ ਦਾ ਪੈਸਾ ਇਕੱਠਾ ਹੋਇਆ ਔਰ ਕਿੰਨਾ ਪਿੰਡ ਨੂੰ ਜਿਹੜੇ ਸਰਕਾਰੀ ਪੈਸਾ ਖੇਤੀਬਾੜੀ ਦੇ ਸੰਦਾਂ ਲਈ ਆਇਆ, ਉਹਦੇ ਚੋਂ ਕਿੰਨਾ ਲੱਗਾ, ਕਿੰਨਾ ਖਾਧਾ ਪੀਤਾ ਗਿਆ। ਸੋ ਜਿਹੜੇ ਆ ਕੁਝ ਪੰਚਾਇਤਾਂ ਤੇ ਜਿਹੜੇ ਬੀਡੀਪੀਓ ਇਹਨਾਂ ਤੇ ਕਾਰਵਾਈ ਹੋ ਰਹੀ ਹੈ, ਇਹ ਸਿਰਫ ਆਟੇ 'ਚ ਲੂਣ ਬਰਾਬਰ ਆ, ਇਹ ਸੇਰ 'ਚੋਂ ਪੂਣੀ ਕੱਤਣ ਬਰਾਬਰ ਆ। ਪੂਰਾ ਕੰਮ ਅਜੇ ਬਾਕੀ ਪਿਆ। ਜਦੋਂ ਬਹੁਤ ਸਾਰੇ ਲੋਕ ਸਰਪੰਚ ਬਣਦੇ ਨੇ ਨਾ, ਤਾਂ ਉਹ ਸੇਵਾ ਕਰਨ ਲਈ ਨਹੀਂ ਬਣਦੇ। ਸੇਵਾ ਦਾ ਤਾਂ ਨਾਂ ਹੀ ਹੁੰਦਾ। ਉੱਤੋਂ ਤੋਂ ਲੈ ਕੇ ਬਹੁਤ ਸਾਰੇ ਜਿਹੜੇ ਮੰਤਰੀ ਨੇ, ਸਿਆਸਤਦਾਨ ਨੇ, ਐਮਪੀ ਬਣਦੇ ਨੇ, ਐਮਐਲਏ ਬਣਦੇ ਨੇ, ਉਹ ਵੀ ਸੇਵਾ ਦੇ ਨਾਂ ਤੇ ਬਣਦੇ ਨੇ, ਅਸਲ 'ਚ ਮੇਵਾ ਖਾਣ ਲਈ ਬਣਦੇ ਨੇ। ਇਸੇ ਤਰ੍ਹਾਂ ਹਾਲ ਸਰਪੰਚਾਂ ਦਾ ਵੀ ਹੈ। ਜਿੰਨੇ ਸੇਵਾ ਕਰਨੀ ਹੈ ਨਾ, ਉਹਨੂੰ ਕੋਈ ਟੈਗ ਪੂਛ ਤੇ ਆਪਣੇ ਮੋਢਿਆਂ ਤੇ ਛੱਜ ਬੰਨਣ ਦੀ ਲੋੜ ਨਹੀਂ ਹੁੰਦੀ ਵੀ ਮੈਂ ਐਮਪੀ ਆ ਜਾਂ ਮੈਂ ਐਮਐਲਏ ਆ ਜਾਂ ਮੈਂ ਸਰਪੰਚ ਆ। ਜਿਨ੍ਹਾਂ ਨੇ ਸੇਵਾ ਕਰਨੀ ਹੈ, ਉਹ ਤਾਂ ਸੇਵਾ ਬਿਨਾਂ ਕਿਸੇ ਟੈਗ ਤੋਂ ਬਹੁਤ ਕਰ ਲੈਂਦੇ ਨੇ। ਸੇਵਾ ਦਾ ਤਾਂ ਦਰ ਹੀ ਖੁੱਲਾ ਨਾ। ਇਹ ਜਿਹੜੇ ਅਹੁਦੇ ਲੈ ਕੇ ਸੇਵਾ ਕਰਨ ਵਾਲੇ ਆਉਂਦੇ ਨੇ, ਇਹਨਾਂ 'ਚ ਕੋਈ ਵਿਰਲਾ ਹੋਊਗਾ ਜਿਹੜਾ ਇੱਕ ਅੱਧਾ ਕੋਈ ਚੰਗਾ, ਬਾਕੀ ਸਾਰੇ ਜਿਹੜੇ ਨੇ ਉਹ ਮੇਵਾ ਛਕਣ ਦੇ ਲਈ ਆਉਂਦੇ ਨੇ। ਇਹੀ ਕਾਰਨ ਹੈ ਕਿ ਮੋਟਾ ਪੈਸਾ ਪਹਿਲਾਂ ਬਣਨ ਲਈ ਫੂਕਿਆ ਜਾਂਦਾ। ਜਿਹੜੇ ਸਰਪੰਚ ਤਾਂ ਪੈਸਾ ਖਰਚੇ ਬਿਨਾਂ ਬਣਦੇ ਨੇ, ਮਤਲਬ ਨਾ ਉਹ ਸ਼ਰਾਬ ਪਿਆਉਂਦੇ ਨੇ, ਨਾ ਉਹ ਪੈਸਾ ਫੂਕਦੇ ਨੇ, ਉਹ ਤਾਂ ਹੋ ਸਕਦਾ ਹੈ ਕਿ ਕੋਈ ਇਮਾਨਦਾਰੀ ਨਾਲ ਕੰਮ ਕਰਦਾ ਹੋਵੇ, ਪਰ ਜਿਹੜੇ ਪੈਸੇ ਫੂਕ ਕੇ ਬਣਦੇ ਨੇ, ਲੱਖਾਂ ਰੁਪਈਆ ਲਾਉਂਦੇ ਨੇ ਐਮਪੀ ਐਮਐਲਏ ਵਾਂਗ, ਜਿਵੇਂ ਐਮਪੀ ਐਮਐਲਏ ਜਿੱਤਣ ਦੇ ਲਈ ਲੱਖਾਂ ਕਰੋੜਾਂ ਫੂਕਦੇ ਨੇ ਤੇ ਬਾਅਦ ਚ ਉਹ ਕਮਾਉਂਦੇ ਆ ਦੁੱਗਣਾ ਤਿੱਗਣਾ ਚੌਗਣਾ, ਇਸੇ ਤਰ੍ਹਾਂ ਜਿਹੜੇ ਸਰਪੰਚ ਪੈਸਾ ਫੂਕ ਕੇ ਬਣਦੇ ਨੇ, ਉਹਨਾਂ ਨੇ ਤਾਂ ਗੜਬੜਾਂ ਕਰਨੀਆਂ ਹੀ ਹੁੰਦੀਆਂ ਨੇ, ਉਹਨਾਂ ਨੇ ਤਾਂ ਘਪਲੇ ਕਰਨੇ ਹੀ ਹੁੰਦੇ ਨੇ। ਤੇ ਮੈਨੂੰ ਲੱਗਦਾ ਪਿੰਡਾਂ ਦੇ ਲੋਕਾਂ ਨੂੰ ਵੀ ਚਾਹੀਦਾ ਉਹ ਅਜਿਹੇ ਬੰਦਿਆਂ ਨੂੰ ਕਦੇ ਮੂਹਰੇ ਨਾ ਲਾਉਣ ਜਿਨ੍ਹਾਂ ਨੇ ਗੜਬੜਾਂ ਕਰਨੀਆਂ ਨੇ। ਸੋ ਆਹ ਜਿਹੜਾ ਘਪਲਾ ਸਾਹਮਣੇ ਆਇਆ ਲੁਧਿਆਣਾ ਦੇ ਕੂਮ ਕਲਾਂ ਦੇ ਛੇ ਪਿੰਡਾਂ ਦਾ, ਇਹਦੇ ਬਾਰੇ ਜ਼ਰੂਰ ਸੋਚਿਓ, ਆਪਣਾ ਕਮੈਂਟ ਲਿਖਿਓ। ਵੇਖੋ, ਸਿਰਫ ਛੇ ਪਿੰਡਾਂ ਨਾਲ ਜੁੜ ਕੇ ਜੇ ਇੱਕ ਸੌ ਵੀਹ ਕਰੋੜ ਦਾ ਘਪਲਾ ਦੇ ਦੋਸ਼ ਲੱਗੇ ਨੇ ਤੇ ਤਿੰਨ ਬੀਡੀਪੀਓ ਸਸਪੈਂਡ ਕਰਨੇ ਪੈ ਗਏ ਨੇ, ਤਾਂ ਜੇਕਰ ਸਾਰੇ ਪੰਜਾਬ ਦਾ ਜਾਂਚ ਕਰਾਈ ਜਾਏ ਤਾਂ ਪੰਜਾਬ ਸਰਕਾਰ ਨੂੰ ਕਿੰਨਾ ਵੱਡਾ ਘਪਲਾ ਵੇਖਣਾ ਪਏਗਾ। ਛੇ ਪਿੰਡਾਂ 'ਚ ਇੱਕ ਸੌ ਵੀਹ ਕਰੋੜ ਦਾ ਘਪਲਾ, ਮਤਲਬ ਇੱਕ ਪਿੰਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਵੀਹ ਕਰੋੜ ਦਾ ਇੱਕ ਪਿੰਡ 'ਚ, ਇਸੇ ਕਰਕੇ ਛੇ ਪਿੰਡਾਂ ਦੇ ਵਿੱਚ ਇੱਕ ਸੌ ਵੀਹ ਕਰੋੜ ਦਾ। ਅੱਛਾ, ਇੱਕ ਪਿੰਡ ਜੇ ਵੀਹ ਕਰੋੜ ਦੇ ਘਪਲਾ ਇਸ ਤਰ੍ਹਾਂ ਸਾਹਮਣੇ ਆਇਆ ਤਾਂ ਫਿਰ ਜੇਕਰ ਪੰਜਾਬ ਦੇ ਜਿੰਨੇ ਟੋਟਲ ਪਿੰਡ ਨੇ, ਸਾਰੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ, ਆਈਆਂ ਗ੍ਰਾਂਟਾਂ, ਖੇਤੀਬਾੜੀ ਦੇ ਆਏ ਸੰਦਾਂ ਤੇ ਹੋਰ ਸਭ ਕੁਝ ਦੀ ਜਾਂਚ ਕਰਾਈ ਜਾਏ ਤਾਂ ਤੁਸੀਂ ਦੱਸੋ ਕਿੰਨਾ ਕੁ ਵੱਡਾ ਘਪਲਾ ਸਾਹਮਣੇ ਆ ਸਕਦਾ। ਮੈਂ ਇਹਦੀ ਪੂਰੀ ਫਿਗਰ ਤਾਂ ਨਹੀਂ ਦੇ ਸਕਦਾ, ਪਰ ਮੈਂ ਇਹ ਕਹਿ ਸਕਦਾ ਦਹ ਹਜ਼ਾਰਾਂ ਕਰੋੜ ਦਾ ਘਪਲਾ ਸਾਹਮਣੇ ਆਏਗਾ, ਦਹ ਹਜ਼ਾਰਾਂ ਕਰੋੜ। ਸੋ ਇੰਨਾ ਪੈਸਾ ਜੇ ਪਿੰਡਾਂ ਤੇ ਕਿਤੇ ਲੱਗ ਜੇ ਤਾਂ ਫਿਰ ਸਾਡੇ ਪਿੰਡ ਤੇ ਸਾਡਾ ਪੰਜਾਬ ਕੀ ਅਮਰੀਕਾ ਦੇ ਜਾਂ ਕੈਨੇਡਾ ਦੇ ਜਾਂ ਯੂਕੇ ਦੇ ਜਾਂ ਆਸਟ੍ਰੇਲੀਆ ਦੇ ਪਿੰਡਾਂ ਜਾਂ ਉਹਨਾਂ ਦੇ ਸ਼ਹਿਰਾਂ ਨਾਲੋਂ ਪਿੱਛੇ ਰਹਿ ਜਾਊਗਾ? ਬਿਲਕੁਲ ਨਹੀਂ ਰਹੂਗਾ। ਅਸਲ ਦੇ ਵਿੱਚ ਇੱਥੇ ਚੱਲੀ ਕੀ ਜਾਂਦਾ, ਉਹ ਜਿਵੇਂ ਇੱਕ ਪੰਜਾਬੀ ਦਾ ਮੁਹਾਵਰਾ ਹੈ, ਅੰਨੀ ਪੀਂਦੀ ਹੈ ਕੁੱਤੇ ਚੱਟੀ ਜਾਂਦੇ ਨੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ, ਰਲ ਮਿਲ ਕੇ ਸਭ ਸ਼ਖਸ਼ਕਾ ਹੋਈ ਜਾਂਦੇ ਨੇ। ਔਰ ਕਸੂਰ ਕੱਲੇ ਸਰਪੰਚਾਂ ਜਾਂ ਬੀਡੀਪੀਓਆਂ ਦਾ ਨਹੀਂਗਾ, ਪੂਰਾ ਸਿਸਟਮ ਬੇਈਮਾਨ ਹੈ। ਜਦੋਂ ਰਾਜ ਪ੍ਰਬੰਧ ਬੇਈਮਾਨ ਹੁੰਦਾ ਨਾ, ਉਦੋਂ ਇਹ ਸਭ ਕੁਝ ਥੱਲੇ ਜਾਂਦਾ। ਇਹ ਥੱਲੇ ਵਾਲੀਆਂ ਟੂਟੀਆਂ ਨੇ, ਉੱਪਰ ਗੜਬੜਾਂ ਇਸ ਤੋਂ ਕਿਤੇ ਵੱਡੀਆਂ ਨੇ। ਦੇਖੋ, ਇਹ ਥੱਲੇ ਵਾਲਿਆਂ ਨੂੰ ਜਦੋਂ ਪਤਾ ਹੈ ਵੀ ਸਾਡੇ ਤੋਂ ਉੱਪਰ ਤਾਂ ਹਜ਼ਾਰਾਂ ਕਰੋੜ ਛਕਿਆ ਜਾ ਰਿਹਾ, ਤਾਂ ਫਿਰ ਜਿਹੜੇ ਹੇਠਲੇ ਨੇ ਉਹ ਇਸ ਤਰ੍ਹਾਂ ਦੀਆਂ ਗੜਬੜਾਂ ਕਰ ਲੈਂਦੇ ਨੇ। ਸੋ ਇਸ ਮਾਮਲੇ ਦੇ ਵਿੱਚ ਅਜੇ ਜਾਂਚ ਚੱਲ ਰਹੀ ਹੈ, ਬਾਕੀ ਪਤਾ ਆਉਣ ਵਾਲੇ ਟਾਈਮ 'ਚ ਲੱਗੇਗਾ ਕੀ ਸੱਚ ਆ ਤੇ ਕੀ ਝੂਠ ਆ। ਪਰ ਫਿਲਹਾਲ ਜਿਹੜੀ ਮੀਡੀਆ 'ਚ ਖਬਰ ਆਈ ਹੈ ਉਹ ਤੁਹਾਡੇ ਨਾਲ ਸਾਂਝੀ ਆਪਾਂ ਕਰ ਦਿੱਤੀ ਹੈ। ਜੋ ਜਾਣਕਾਰੀ ਆ ਗਈ ਹੈ ਕਿ ਤਿੰਨ ਅਫਸਰ ਜਿਹੜੇ ਨੇ ਉਹਨਾਂ ਤੇ ਦੋਸ਼ ਲੱਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ, ਤਾਂ ਆਉਣ ਵਾਲਾ ਟਾਈਮ ਜਿਹੜਾ ਉਹ ਦੱਸੇਗਾ ਕਿ ਅਗਲਾ ਨਤੀਜਾ ਇਹ ਸਾਰੇ ਕੁਝ ਦੇ ਉੱਪਰ ਕੀ ਨਿਕਲਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।